ਜਦੋਂ ਕੋਈ ਚੀਜ਼ ਬਹੁਤ ਜ਼ਿਆਦਾ ਭਰੋਸੇ ਵਾਲੀ ਅਤੇ ਜ਼ਿਆਦਾ ਫੇਮਸ ਹੋਵੇ ਤਾਂ ਉਸ ਦੇ ਲਈ ਆਮ ਹੀ ਇਹ ਸ਼ਬਦ ਵਰਤੇ ਜਾਂਦੇ ਨੇ ਕਿ ਨਾਮ ਹੀ ਕਾਫੀ ਹੈ। ਰੋਲਸ ਰਾਇਸ ਕਾਰ ਤੇ ਇਹ ਸ਼ਬਦ ਬਿਲਕੁਲ ਫਿੱਟ ਬੈਠਦੇ ਨੇ। ਲਗਜ਼ਰੀ ਅਤੇ ਪਾਵਰ ਦੇ ਨਾਲ ਅਨੋਖੇ ਡਿਜ਼ਾਈਨ ਦੇ ਲਈ ਮਸ਼ਹੂਰ ਇਹ ਕਾਰਾਂ ਸਭ ਦੀਆਂ ਚਹੇਤੀਆਂ ਮੰਨੀਆਂ ਜਾਂਦੀਆਂ ਨੇ। ਇਹ ਸ਼ਾਨਦਾਰ ਕਾਰਾਂ ਅੱਜ ਦੇ ਦੌਰ ਤੇ ਅਮੀਰਾਂ ਦੇ ਲਈ ਸਟੇਟਸ ਸਿੰਬਲ ਬਣ ਚੁੱਕੀਆਂ ਨੇ। ਸੋ ਆਓ ਤੁਹਾਨੂੰ ਰੋਲਸ ਰਾਇਸ ਦੀ ਦੁਨੀਆ 'ਚ ਲੈ ਕੇ ਚੱਲਦੇ ਹਾਂ ਤੇ ਦੱਸਦੇ ਹਾਂ ਕਿ ਇਸ ਸ਼ਾਨਦਾਰ ਕਾਰ ਨਾਲ ਜੁੜੇ ਕੁਝ ਦਿਲਚਸਪ ਕਿੱਸੇ। ਰੋਲਸ ਰਾਇਸ ਦੀ ਕਹਾਣੀ ਦੋ ਲੋਕਾਂ ਚਾਰਲਸ ਸਟੀਫਨ ਰੋਲਸ ਅਤੇ ਹੈਨਰੀ ਰਾਈਸ ਦੀ ਦੋਸਤੀ ਅਤੇ ਪਾਰਟਨਰਸ਼ਿਪ ਤੋਂ ਸ਼ੁਰੂ ਹੁੰਦੀ ਹੈ। ਜਿੱਥੇ ਰਾਈਸ ਇੱਕ ਕੁਸ਼ਲ ਵਿਕਰੇਤਾ ਅਤੇ ਕਾਰੋਬਾਰੀ ਸਨ, ਉੱਥੇ ਹੀ ਰਾਈਸ ਇੱਕ ਟੈਲੈਂਟਡ ਇੰਜੀਨੀਅਰ ਅਤੇ ਡਿਜ਼ਾਈਨਰ ਸਨ। ਸਾਲ ਉੱਨੀ ਸੌ ਚਾਰ ਵਿੱਚ ਇਹਨਾਂ ਦੋਵੇਂ ਦੋਸਤਾਂ ਨੇ ਮਿਲ ਕੇ ਰੋਲਸ ਰਾਇਸ ਲਿਮਟਿਡ ਦੀ ਸਥਾਪਨਾ ਕੀਤੀ, ਜਿਸ ਦਾ ਟੀਚਾ ਦੁਨੀਆ ਦੀ ਇੱਕ ਘੈਂਟ ਕਾਰ ਦਾ ਨਿਰਮਾਣ ਕਰਨਾ ਸੀ। ਪਹਿਲੇ ਵਿਸ਼ਵ ਯੁੱਧ ਦੌਰਾਨ ਰੋਲਸ ਰਾਇਸ ਨੇ ਜਹਾਜ਼ ਇੰਜਣਾਂ ਦਾ ਉਤਪਾਦਨ ਸ਼ੁਰੂ ਕੀਤਾ, ਜਿਸ ਨੇ ਬ੍ਰਿਟਿਸ਼ ਫੌਜ ਦੀ ਮਹੱਤਵਪੂਰਨ ਭੂਮਿਕਾ ਨਿਭਾਈ। ਯੁੱਧ ਮਗਰੋਂ ਇਸ ਕੰਪਨੀ ਨੇ ਆਪਣੀਆਂ ਕਾਰਾਂ ਤੇ ਧਿਆਨ ਕੇਂਦਰਿਤ ਕੀਤਾ ਤੇ ਉੱਨੀ ਸੌ ਵੀਹ ਅਤੇ ਤੀਹ ਦੇ ਦਹਾਕੇ ਵਿੱਚ ਕਈ ਸ਼ਾਨਦਾਰ ਮਾਡਲ ਲਾਂਚ ਕੀਤੇ, ਜਿਨ੍ਹਾਂ ਵਿੱਚ ਸਿਲਵਰ ਗੋਸਟ, ਫੈਂਟਮ ਇੱਕ ਅਤੇ ਫੈਂਟਮ ਦੋ ਸ਼ਾਮਿਲ ਸੀ। ਸਾਲ ਉੱਨੀ ਸੌ ਇੱਕੀ ਵਿੱਚ ਰੋਲਸ ਰਾਇਸ ਨੇ ਆਪਣੀ ਪਹਿਲੀ ਕਾਰ ਰੋਲਸ ਰਾਇਸ ਚਾਲੀ ਪੰਜਾਹ ਐਚ ਪੀ ਦਾ ਨਿਰਮਾਣ ਕੀਤਾ, ਜੋ ਆਪਣੀ ਪਾਵਰ ਅਤੇ ਭਰੋਸੇਯੋਗਤਾ ਦੇ ਨਾਲ ਹੀ ਸਮੂਥ ਅਤੇ ਘੱਟ ਆਵਾਜ਼ ਵਾਲੀ ਡਰਾਈਵਿੰਗ ਕਰਕੇ ਕਾਫੀ ਮਸ਼ਹੂਰ ਹੋਈ। ਸੰਨ ਉੱਨੀ ਸੌ ਤੀਹ ਦੇ ਦਹਾਕੇ ਵਿੱਚ ਰੋਲਸ ਰਾਇਸ ਨੇ ਫੈਂਟਮ ਅਤੇ ਸਿਲਵਰ ਕਲਾਊਡ ਵਰਗੇ ਤੱਕੜ ਅਤੇ ਸ਼ਾਨਦਾਰ ਮਾਡਲ ਪੇਸ਼ ਕੀਤੇ, ਜੋ ਅੱਜ ਵੀ ਆਪਣੀ ਸ਼ਾਹੀ ਲੁੱਕ ਦੇ ਲਈ ਜਾਣੇ ਜਾਂਦੇ ਨੇ। ਦੂਜੇ ਵਿਸ਼ਵ ਯੁੱਧ ਦੌਰਾਨ ਰੋਲਸ ਰਾਇਸ ਨੇ ਫਿਰ ਤੋਂ ਜਹਾਜ਼ ਇੰਜਣਾਂ ਦਾ ਨਿਰਮਾਣ ਸ਼ੁਰੂ ਕੀਤਾ, ਜਿਸ ਵਿੱਚ ਉਸ ਸਮੇਂ ਦਾ ਮਸ਼ਹੂਰ ਇੰਜਣ ਮਰਲਿਨ ਵੀ ਸ਼ਾਮਿਲ ਸੀ। ਦੂਜੇ ਵਿਸ਼ਵ ਯੁੱਧ ਤੋਂ ਬਾਅਦ ਕੰਪਨੀ ਨੇ ਫਿਰ ਤੋਂ ਕਾਰਾਂ ਤੇ ਧਿਆਨ ਕੇਂਦਰਿਤ ਕੀਤਾ ਤੇ ਫੈਂਟਮ ਪੰਜ, ਸਿਲਵਰ ਕਲਾਊਡ ਤਿੰਨ ਅਤੇ ਕਾਰਨੀਵਲ ਵਰਗੇ ਮਾਡਲ ਪੇਸ਼ ਕੀਤੇ। ਸਾਲ ਉੱਨੀ ਸੌ ਇਕਹੱਤਰ ਵਿੱਚ ਰੋਲਸ ਰਾਇਸ ਨੇ ਸੈਂਟਰਲਾਈਜ਼ਡ ਕੀਤਾ ਗਿਆ ਤੇ ਉੱਨੀ ਸੌ ਅੱਸੀ ਦੇ ਦਹਾਕੇ ਵਿੱਚ ਇਸ ਦਾ ਬਟਵਾਰਾ ਹੋ ਗਿਆ। ਸਾਲ ਉੱਨੀ ਸੌ ਅਠਾਨਵੇਂ ਵਿੱਚ ਫੋਕਸਵੈਗਨ ਨੇ ਰੋਲਸ ਰਾਇਸ ਬ੍ਰਾਂਡ ਨੂੰ ਅਕਵਾਇਰ ਕਰ ਲਿਆ। ਇਸ ਤੋਂ ਬਾਅਦ ਸਾਲ ਦੋ ਹਜ਼ਾਰ ਦੋ ਵਿੱਚ ਫੈਂਟਮ ਸੱਤ ਅਨਵੀਲ ਕੀਤਾ ਗਿਆ, ਜਿਸ ਨੇ ਇੱਕੀਵੀਂ ਸਦੀ ਵਿੱਚ ਰੋਲਸ ਰਾਇਸ ਦੀ ਵਿਰਾਸਤ ਨੂੰ ਫਿਰ ਤੋਂ ਜ਼ਿੰਦਾ ਕਰ ਦਿੱਤਾ। ਸਾਲ ਦੋ ਹਜ਼ਾਰ ਨੌਂ ਵਿੱਚ ਗੋਸਟ ਮਾਡਲ ਲਾਂਚ ਕੀਤਾ ਗਿਆ, ਜੋ ਕਿ ਸਪੋਰਟੀਅਰ ਰੋਲਸ ਰਾਇਸ ਮਾਡਲ ਹੈ। ਸਾਲ ਦੋ ਹਜ਼ਾਰ ਬਾਰਾਂ ਵਿੱਚ ਰੋਲਸ ਰਾਇਸ ਨੇ ਪਹਿਲੀ ਵਾਰ ਐਸ ਯੂ ਵੀ ਸੈਗਮੈਂਟ ਵਿੱਚ ਇੱਕ ਐਂਟਰੀ ਮਾਰੀ ਅਤੇ ਕਾਲਿਨ ਮਾਡਲ ਲਾਂਚ ਕੀਤਾ। ਸਾਲ ਦੋ ਹਜ਼ਾਰ ਅਠਾਰਾਂ ਵਿੱਚ ਫੈਂਟਮ ਅੱਠ ਮਾਡਲ ਪੇਸ਼ ਕੀਤਾ ਗਿਆ, ਜਿਸ ਵਿੱਚ ਲੇਟੈਸਟ ਟੈਕਨੋਲੋਜੀ ਅਤੇ ਮਾਡਰਨ ਫੀਚਰਸ ਸ਼ਾਮਲ ਸਨ। ਰੋਲਸ ਰਾਇਸ ਕਾਰਾਂ ਆਪਣੀ handmade quality, unique design, powerful engine ਅਤੇ ਬਿਹਤਰੀਨ ਕੰਫਰਟ ਲਈ ਜਾਣੀਆਂ ਜਾਂਦੀਆਂ ਨੇ।
ਕੰਪਨੀ ਦੀ ਹਰ ਕਾਰ ਨੂੰ ਗ੍ਰਾਹਕ ਦੀਆਂ ਖਾਸ ਜ਼ਰੂਰਤਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਬਣਾਇਆ ਜਾਂਦਾ ਹੈ, ਜਿਸ ਦੀ ਵਜ੍ਹਾ ਨਾਲ ਇਹ ਹਰ ਮਾਮਲੇ ਵਿੱਚ ਕੰਪਲੀਟ ਹੁੰਦੀ ਹੈ। ਇਸ ਸਭ ਦੇ ਵਿਚਕਾਰ ਇਹ ਦੱਸਣਾ ਵੀ ਬੇਹੱਦ ਜ਼ਰੂਰੀ ਹੈ ਕਿ ਰੋਲਸ ਰਾਇਸ ਕੰਪਨੀ ਦੀਆਂ ਕਾਰਾਂ ਦੁਨੀਆ ਦੀਆਂ ਸਭ ਤੋਂ ਮਹਿੰਗੀਆਂ ਕਾਰਾਂ ਵਿੱਚ ਸ਼ੁਮਾਰ ਨੇ। ਰੋਲਸ ਰਾਇਸ ਉੱਨੀ ਸੌ ਵੀਹ ਦੇ ਦਹਾਕੇ ਤੋਂ ਭਾਰਤ ਵਿੱਚ ਮੌਜੂਦ ਹੈ। ਸਾਲ ਦੋ ਹਜ਼ਾਰ ਦਸ ਵਿੱਚ ਕੰਪਨੀ ਨੇ ਮੁੰਬਈ ਵਿੱਚ ਆਪਣਾ ਪਹਿਲਾ ਅਧਿਕਾਰਿਕ ਡੀਲਰਸ਼ਿਪ ਖੋਲ੍ਹਿਆ। ਮੌਜੂਦਾ ਸਮੇਂ ਵਿੱਚ ਭਾਰਤ ਵਿੱਚ ਕਈ ਪ੍ਰਮੁੱਖ ਸ਼ਹਿਰਾਂ ਵਿੱਚ ਰੋਲਸ ਰਾਇਸ ਡੀਲਰਸ਼ਿਪ ਨੇ। ਫਿਲਹਾਲ ਭਾਰਤ ਵਿੱਚ ਰੋਲਸ ਰਾਇਸ ਦੀਆਂ ਕੁੱਲ ਚਾਰ ਕਾਰਾਂ ਸਭ ਤੋਂ ਵੱਧ ਵਿਕਦੀਆਂ ਨੇ, ਜਿਨ੍ਹਾਂ ਵਿੱਚ ਇੱਕ ਐਸਯੂਵੀ, ਦੋ ਸੈਡਾਨ ਅਤੇ ਇੱਕ ਕੂਪ ਡਿਜ਼ਾਈਨ ਵਾਲੀ ਕਾਰ ਸ਼ਾਮਿਲ ਹੈ। ਰੋਲਸ ਰਾਇਸ ਦਾ ਭਾਰਤ ਵਿੱਚ ਸਭ ਤੋਂ ਸਸਤਾ ਮਾਡਲ ਕਾਲਿਨਨ ਹੈ, ਜਿਸ ਦੀ ਐਕਸ ਸ਼ੋਰੂਮ ਕੀਮਤ ਕਰੀਬ ਸੱਤ ਕਰੋੜ ਰੁਪਏ ਹੈ, ਜਦਕਿ ਸਭ ਤੋਂ ਮਹਿੰਗਾ ਮਾਡਲ ਫੈਂਟਮ ਹੈ, ਜਿਸ ਦੀ ਸ਼ੁਰੂਆਤ ਕੀਮਤ ਦਸ ਪੁਆਇੰਟ ਅਠਤਾਲੀ ਕਰੋੜ ਰੁਪਏ ਹੈ। ਸੋ ਆਪਣੇ ਸੁਪਨਿਆਂ ਦੀ ਕਾਰ ਨੂੰ ਲੈ ਕੇ ਤੁਹਾਡਾ ਕੀ ਕਹਿਣਾ? ਸਾਨੂੰ ਕਮੈਂਟ ਜ਼ਰੀਏ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਹੋਰ ਜਾਣਕਾਰੀ ਅਤੇ ਤਾਜ਼ਾ ਖਬਰਾਂ ਲਈ ਦੇਖਦੇ ਰਹੋ Hamdard T V.